ਮੁਲਾਜ਼ਮ ਹੈ?
ਤੂੰ ਬੋਲ।
ਤੂੰ ਕੌਣ ਹੈ?
ਹਾਂ, ਉਹ ਦਿਮਾਗ ਖਰਾਬ ਆ।
ਬਾਹਰ ਚਲੋ, ਬਾਹਰ। ਹੱਥ ਲਾ।
ਤੂੰ ਹੱਥ ਲਾ ਕੇ ਦੱਸ।
ਪੁਲਿਸ ਜਿਸ ਦਾ ਕੰਮ ਹੁੰਦਾ ਹੈ ਲੋਕਾਂ ਦੀ ਸੁਰੱਖਿਆ ਵਿੱਚ ਤੈਨਾਤ ਰਹਿਣਾ, ਹਰ ਸਮੇਂ ਲੋਕਾਂ ਦੀ ਮਦਦ ਕਰਨਾ, ਬਟ ਕੱਲ ਇੱਕ ਇਹੋ ਜਿਹਾ ਮਾਮਲਾ ਸਾਹਮਣੇ ਆਇਆ ਜਿਸ ਵਿੱਚ ਕਿ ਪੁਲਿਸ ਜਦੋਂ ਆਪਣਾ ਫਰਜ਼ ਨਿਭਾ ਰਹੀ ਸੀ, ਆਪਣੀ ਡਿਊਟੀ ਨਿਭਾ ਰਹੀ ਸੀ, ਉਸੇ ਟਾਈਮ ਤੇ ਹੀ ਇੱਕ ਵਿਆਹ ਚੱਲ ਰਿਹਾ ਸੀ ਤੇ ਪੁਲਿਸ ਆਪਣਾ ਫਰਜ਼ ਨਿਭਾਉਣ ਵਾਸਤੇ ਮੌਕੇ ਤੇ ਪਹੁੰਚੀ। ਮੌਕੇ ਤੇ ਪਹੁੰਚ ਕੇ ਡੀਜੇ ਬੰਦ ਕਰਾਉਣ ਵਾਲੀ ਗੱਲ ਕਹੀ। ਸਭ ਤੋਂ ਪਹਿਲਾਂ ਝਾਤ ਮਾਰੋ ਇਸ ਵੀਡੀਓ ਤੇ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੁਲਿਸ ਆਪਣਾ ਫਰਜ਼ ਨਿਭਾਉਂਦੇ ਹੋਏ ਵਿਆਹ ਸਮਾਗਮ ਤੇ ਪਹੁੰਚਦੀ ਹੈ ਤੇ ਬੀਤੇ ਰਾਤ ਨੂੰ ਡੀਜੇ ਬੰਦ ਕਰਨ ਨੂੰ ਕਹਿੰਦੇ ਆ। ਉੱਥੇ ਇੱਕ ਆਦਮੀ ਵੱਲੋਂ ਪੁਲਿਸ ਦੇ ਨਾਲ ਗਲਤ ਵਤੀਰਾ ਕੀਤਾ ਜਾਂਦਾ। ਹਾਲਾਂਕਿ ਪੁਲਿਸ ਆਪਣਾ ਫਰਜ਼ ਨਿਭਾ ਰਹੀ ਸੀ। ਪੁਲਿਸ ਕਹਿ ਰਹੀ ਸੀ ਕਿ ਹੁਣ ਡੀਜੇ ਬੰਦ ਕਰ ਦਿਓ, ਕਿਉਂਕਿ ਇੱਕ ਲਿਮਿਟ ਟਾਈਮ ਤੋਂ ਬਾਅਦ ਆਪਾਂ ਡੀਜੇ ਨਹੀਂ ਚਲਾ ਸਕਦੇ ਹਾਂ। ਤੇ ਉਸ ਤੋਂ ਬਾਅਦ ਹੀ ਇਹ ਇਨਸਾਨ ਜੋ ਕਿ ਪੁਲਿਸ ਦੇ ਨਾਲ ਬਦਸਲੂਕੀ ਕਰਦਾ ਪਾਇਆ ਜਾਂਦਾ ਹੈ, ਉਹਨਾਂ ਵੱਲੋਂ ਕਈ ਅਪਸ਼ਬਦ ਵੀ ਪੁਲਿਸ ਵਾਲਿਆਂ ਨੂੰ ਬੋਲੇ ਜਾਂਦੇ ਹਨ। ਤਾਂ ਉੱਥੇ ਹੀ ਪੁਲਿਸ ਵਾਲੇ ਦੀ ਉਸ ਇਨਸਾਨ ਦੇ ਨਾਲ ਬਹਿਸ ਹੋ ਜਾਂਦੀ ਹੈ। ਜਿੱਦਾਂ ਕਿ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਕਿ ਦੋਨਾਂ ਧਿਰਾਂ ਵਿੱਚ ਬਹਿਸ ਹੁੰਦੀ ਹੈ। ਪੁਲਿਸ ਕਹਿ ਰਹੀ ਹੈ ਕਿ ਇੱਕ ਲਿਮਿਟ ਟਾਈਮ ਤੋਂ ਬਾਅਦ ਆਪਾਂ ਡੀਜੇ ਨਹੀਂ ਚਲਾ ਸਕਦੇ। ਉੱਥੇ ਹੀ ਇੱਕ ਇਨਸਾਨ ਵੱਲੋਂ ਪੁਲਿਸ ਨਾਲ ਬਦਸਲੂਕੀ ਦੀ ਘਟਨਾ ਸਾਹਮਣੇ ਆਉਂਦੀ ਹੈ। ਜਿੱਦਾਂ ਤੁਸੀਂ ਵੀਡੀਓ 'ਚ ਵੀ ਦੇਖ ਸਕਦੇ ਹੋ ਕਿ ਦੋਨਾਂ ਧਿਰਾਂ ਵਿੱਚ ਜੇ ਕੀ ਹੈ ਬਹਿਸ ਹੋ ਰਹੀ ਹੈ। ਕਿ ਇਹੋ ਜਿਹਾ ਵਤੀਰਾ ਪੁਲਿਸ ਕਰਮਚਾਰੀਆਂ ਨਾਲ ਠੀਕ ਹੈ ਜਾਂ ਨਹੀਂ? ਆਪਣੇ ਵਿਚਾਰ ਕਮੈਂਟ ਬਾਕਸ ਜ਼ਰੂਰ ਸਾਂਝੇ ਕਰਿਓ ਤੇ ਦੇਖੋ ਤੁਸੀਂ ਇਹ ਵੀਡੀਓ ਜਿਸ ਵਿੱਚ ਕਿ ਦੋਨਾਂ ਧਿਰਾਂ ਵਿੱਚ ਬਹਿਸ ਹੋ ਰਹੀ ਹੈ।
ਬੋਲੋ।
ਫੋਨ ਕਰ ਜਿਹਨੂੰ।
ਜਿੱਦਾਂ ਪਹਿਲਾਂ ਬੋਲਣ ਦੇ ਹੁਣ ਬੋਲੋ। ਜਿੱਦਾਂ ਪਹਿਲਾਂ, ਇੱਕ ਮਿੰਟ ਯਾਰ, ਓ ਇੱਕ ਮਿੰਟ।
ਓਏ ਆਰਾਮ ਨਾਲ, ਮੈਂ ਵੀਡੀਓ ਬਣਾ ਦੋ।
ਜਿੱਦਾਂ ਪਹਿਲਾਂ ਬੋਲਣ ਦੇ ਹੁਣ ਬੋਲੋ। ਬੋਲੋ।
ਤੂੰ ਕੌਣ ਹੈ? ਇੱਕ ਮਿੰਟ ਠਹਿਰੋ ਬਈ। ਤੂੰ ਕੌਣ ਹੈ? ਕਿੱਥੋਂ ਹੈ? ਮੁਲਾਜ਼ਮ, ਮੁਲਾਜ਼ਮ ਹੈ?
ਤੂੰ ਬੋਲ।
ਤੂੰ ਕੌਣ ਹੈ?
ਹਾਂ, ਉਹ ਦਿਮਾਗ ਖਰਾਬ ਆ।
ਬਾਹਰ ਚਲੋ, ਬਾਹਰ। ਮੈਂ ਦਾਦਾ ਬਾਹਰ।
ਇੱਕ ਮਿੰਟ, ਬੋਲ ਬੋਲ ਬੋਲ, ਜਲਦੀ ਬੋਲ, ਹੋਰ ਬੋਲ, ਕੀ ਬੋਲਣਾ ਬੋਲ।
ਤੂੰ ਚੱਲ ਜਾ ਅੰਦਰ। ਖੜ ਜਾ, ਖੜ ਜਾ।
ਬੋਲੋ।
ਡੀਐਸਪੀ ਨੂੰ ਕਾਲ ਕਰ।
ਕਰ ਦੇ ਯਾਰ, ਡੀਜੀਪੀ ਨੂੰ ਕਾਲ ਕਰ ਤੂੰ। ਤੂੰ ਕੀ, ਤੂੰ ਕੌਣ ਹੈ?
ਤੂੰ ਕੌਣ ਹੈ?
ਓਏ ਕੌਣ ਹੈ ਯਾਰ? ਮੇਰੇ ਕੋਲ ਛਿੱਤਰ ਨਾ ਖਾ ਲੈ।
ਇੱਕ ਮਿੰਟ,
ਇੱਧਰ ਆ ਕੇ, ਇੱਧਰ ਆ ਕੇ ਗੱਲ ਕਰ, ਇੱਧਰ ਆ ਕੇ, ਇੱਧਰ ਆ।
ਕਿਉਂ ਇੱਧਰ ਆ ਗਿਆ ਯਾਰ? ਚੋਰ ਹੈ ਹੀ ਤੂੰ? ਉਹ ਦੱਸਣ ਡਿਆ ਓਏ। ਹਾਂ।
ਹੱਥ ਲਾ।
ਤੂੰ ਹੱਥ ਲਾ ਕੇ ਦੱਸ, ਤੂੰ ਹੱਥ ਲਾ ਕੇ ਦੱਸ। ਇੱਕ ਵਾਰੀ ਇਦਾਂ ਕਰਕੇ ਦੱਸ ਦੇ, ਹੱਥ ਲਾ ਕੇ ਦੱਸ, ਫਿਰ ਮੈਂ ਦੱਸਦਾ ਤੈਨੂੰ।
ਇੱਕ ਮਿੰਟ ਠਹਿਰ।
ਹੱਥ ਲਾ ਕੇ ਦੱਸ।
ਠਹਿਰ ਜਾ ਤੂੰ।
ਹਾਂ ਹਾਂ, ਕੋਈ ਗੱਲ ਨਹੀਂ।
ਹੱਥ ਲਾ।
ਚੱਲ ਦੱਸ।
ਤੂੰ ਹੱਥ ਲਾ।
ਬੋਲ ਬੋਲ।
ਤੂੰ ਆਇਆ ਕੀ ਲੈਣ ਇੱਥੇ? ਤੂੰ ਕੀ ਲੈਣਾ ਇੱਥੇ?
ਤੈਨੂੰ ਮੈਂ ਦੱਸਦਾ ਕੀ ਲੈਣਾ ਆ, ਤੈਨੂੰ ਮੈਂ ਦੱਸਦਾ, ਉਹ ਤੈਨੂੰ ਮੈਂ ਦੱਸਦਾ।
ਇੱਥੇ ਦੱਸ ਕੀ ਲੈਣਾ?
ਤੈਨੂੰ ਮੈਂ ਦੱਸਦਾ ਕੀ ਲੈਣਾ ਆ।
ਫਿਰ ਕਰ, ਕੋਈ ਗੱਲ ਨਹੀਂ।
ਤੈਨੂੰ ਮੈਂ ਦੱਸਦਾ ਕੀ ਲੈਣਾ ਆ।
ਕੋਈ ਗੱਲ ਨਹੀਂ, ਦੱਸ ਕੀ ਲੈਣਾ ਤੂੰ ਇੱਥੇ? ਜਾ ਲੈ, ਜੋ ਲੈਣਾ ਲੈ ਜਾ। ਲੈਣਾ ਕੁਛ?
ਤੂੰ ਹੱਥ ਲਾ, ਆ ਜਾ, ਪੁੱਛ ਲੈਣਾ ਤਾਂ ਆ ਜਾ ਬਾਹਰ।
ਓਏ ਇੱਧਰ ਆ ਯਾਰ, ਹੈਲੋ, ਕਿੱਥੇ ਜਾਣ ਡਿਆ ਭਾਜੀ?
ਨਹੀਂ ਵਿਪੁਲ ਵੀਰ, ਇੱਥੇ ਹੀ ਖੜ, ਵਿਪੁਲ ਵੀਰ, ਇੱਥੇ ਖੜ।
ਕਿੱਥੇ ਜਾਣ ਡਿਆ ਤੂੰ?
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ।
ਇੱਧਰ ਆ ਜਾ, ਇੱਧਰ ਆ ਜਾ।
ਤੂੰ ਬਾਹਰ ਆ ਜਾ।
ਕਿਉਂ?
ਤੂੰ ਹੀ ਕਰਕੇ ਗੱਲ ਕਰੂੰਗਾ। ਤੂੰ ਹੱਥ ਲਾ ਪਹਿਲਾਂ, ਤੂੰ ਤਾਂ ਹੱਥ ਲਾ, ਤੈਨੂੰ ਪਤਾ ਨਹੀਂ ਕੌਣ ਹੈ ਆਪਾਂ।
ਮੈਂ ਨਹੀਂ ਜਾਣਦਾ ਤੈਨੂੰ ਯਾਰ।
ਤੂੰ ਕੌਣ ਹੈ?
ਤੂੰ ਕੌਣ ਆ?
ਓਏ ਓਏ ਓਏ, ਤੂੰ ਹੱਥ ਕਿੱਦਾਂ ਚੁੱਕਿਆ ਓਏ?
ਓਏ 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 ਓਏ।